ਗੁਰਬਾਣੀ ਵਿੱਚ ਕੀ ਕਹਿੰਦੇ ਨੇ? ਦੋਏ ਦੀਵੇ 14 ਹਟਨਾਲੇ, ਜੇਤੇ ਜੀ ਤੇਤੇ ਵਣਜਾਰੇ। ਦੋ ਦੀਵੇ ਕਿਹੜੇ ਹੁੰਦੇ ਆ? ਖੱਬੇ ਨੇਤਰ ਨੂੰ ਚੰਦ ਕਹਿਤਾ, ਸੱਜੇ ਨੂੰ ਸੂਰਜ ਕਹਿਤਾ। ਤੇ 14 ਹੱਟ ਕਿਹੜੇ ਹੁੰਦੇ ਆ? 10 ਦਰਵਾਜ਼ਿਆਂ ਦਾ ਤਾਂ ਸਾਡਾ ਸਰੀਰ ਬਣਿਆ ਹੋਇਆ, ਤੇ 4 ਹੱਟ ਹੋ ਗਏ ਜਿਹੜੇ ਚਾਰੇ ਪਦਾਰਥ ਨੇ, ਧਰਮ, ਅਰਥ, ਕਾਮ, ਮੋਖ। 14 ਹੱਟ ਹੋ ਗਏ, ਦੋ ਦੀਵੇ ਹੋ ਗਏ। ਤੇ ਫਿਰ ਮਨ ਨੂੰ ਕਿਹਾ ਜੇਤੇ ਜੀ ਤੇਤੇ ਵਣਜਾਰੇ। ਤੇ ਸਾਰੇ ਮਨ ਜਿਹੜੇ ਆ ਉਹ ਇਸ ਦੋ ਦੀਵੇ ਤੇ 14 ਹੱਟੀਆਂ ਦੇ ਸਰੀਰ ਦੇ ਵਿੱਚ ਵਪਾਰ ਕਰਨ ਆਉਂਦੇ ਆ, ਵਣਜ ਕਰਨ ਆਉਂਦੇ ਆ। ਹੁਣ ਗੁਰਮੁਖ ਦਾ ਮਨ ਜਦੋਂ ਇਸ ਸਰੀਰ ਦੇ ਵਿੱਚ ਪ੍ਰਵੇਸ਼ ਹੋ ਗਿਆ, ਰਾਤ ਨੂੰ ਸਾਡੇ ਮਨ ਨੂੰ ਵਿਦੇਹ ਕਰਤਾ, ਦੇਹੀ ਤੋਂ ਵਿਦੇਹ ਕਰਤਾ, ਸੁਬਾਹ ਜਦੋਂ ਇਸ ਸਰੀਰ 'ਚ ਪ੍ਰਵੇਸ਼ ਹੋਇਆ, ਗੁਰਮੁਖ ਦੇ ਮਨ ਨੇ ਗੁਰੂ ਤੋਂ ਸੋਝੀ ਲਈ ਹੋਈ ਆ, ਉਹਨੇ ਗੁਰਮੰਤਰ ਦਾ ਅਭਿਆਸ ਸ਼ੁਰੂ ਕਰ ਲਿਆ, ਸੱਚ ਦੀ ਉਸਤਤ ਸ਼ੁਰੂ ਕਰ ਲਈ, ਨਾਲ ਤ੍ਰੈਗੁਣੀ ਕਰਮ ਕਰੀ ਜਾ ਰਿਹਾ। ਉਹ ਨਾਮ ਦਾ ਵਣਜ ਵਪਾਰ ਵੀ ਕਰਦਾ ਪਿਆ ਤੇ ਸੱਚ ਦਾ ਵਣਜ ਵਪਾਰ ਵੀ ਕਰੀ ਜਾਂਦਾ, ਨਾਲ ਉਹਦਾ ਦੁਨਿਆਵੀ ਕਰਮ ਖਤਮ ਹੋਈ ਜਾਂਦਾ, ਨਾਲ ਉਹਦਾ ਸੱਚ ਦਾ ਵੀ ਚੜ੍ਹਦੀ ਕਲਾ ਹੋਈ ਜਾਂਦੀ। ਤੇ ਜਿਹੜਾ ਮਨਮੁਖ ਹੈ, ਜਦੋਂ ਉਹ ਇਸ 14 ਹੱਟੀਆਂ ਦੇ ਸਰੀਰ ਵਿੱਚ ਵੜ ਗਿਆ, ਦੋ ਦੀਵਿਆਂ 'ਚ ਵੜ ਗਿਆ, ਜਦੋਂ ਉਹਦਾ ਮਨ ਆ ਗਿਆ, ਉਹ ਕੀ ਕਹਿੰਦੇ? ਕਾਚਾ ਧਨ ਸੰਚੈ ਮੂਰਖ ਗਵਾਰ। ਉਹ ਕੱਚੇ ਧਨ ਦਾ ਵਪਾਰੀ ਬਣ ਕੇ ਇੱਥੇ ਆਉਂਦਾ, ਉਹਦੇ ਨੇਤਰ ਖੁੱਲੇ, ਸਰੀਰ ਦੇ ਵਿੱਚ ਪ੍ਰਵੇਸ਼ ਹੋਇਆ, ਉਹਨੇ ਉੱਠਦਿਆਂ ਹੀ ਆਸ਼ਾ ਮਨਸਾ ਕਰਨੀ ਸ਼ੁਰੂ ਕਰ ਦੇਣੀ ਆ, ਕਾਮ ਦੇ ਫੁਰਨੇ ਲੈਣੇ ਸ਼ੁਰੂ ਕਰ ਦੇਣੇ ਆ, ਕ੍ਰੋਧ ਦੇ ਲੈਣੇ ਸ਼ੁਰੂ ਕਰ ਦੇਣੇ ਆ। ਜਿਹੜੀ ਸੰਸਾਰੀ ਕਿਰਤ ਆ, ਸੰਸਾਰੀ ਕਿਰਤ ਬਾਰੇ ਸੋਚੀ ਜਾਏਗਾ ਵੀ ਆਹ ਕਿਵੇਂ ਹੋਏ, ਉਹ ਕਿਵੇਂ ਹੋਏ, ਸਵੇਰ ਤੋਂ ਹੀ ਸੰਸਿਆਂ ਫਿਕਰਾਂ ਦੇ ਵਿੱਚ ਡਿੱਗ ਜਾਂਦਾ। ਤੇ ਉਹਨੂੰ ਕਹਿ ਦਿੱਤਾ ਬਗਲਾ। ਸਰੀਰ ਦੇ ਵਿੱਚ ਮਾਨ ਸਰੋਵਰ ਹੈ, ਅੰਮ੍ਰਿਤ ਸਰੋਵਰ ਹੈ, ਨਾਮ ਦਾ ਅੰਦਰ ਖਜ਼ਾਨਾ ਰੱਖਿਆ ਹੈ, ਪਰ ਬਗਲੇ ਨੂੰ ਭੇਤ ਨਾ ਹੋਣ ਕਰਕੇ ਮਹਾਰਾਜ ਕਹਿੰਦੇ ਉਹ ਅੰਦਰੋਂ ਅੰਮ੍ਰਿਤ ਨਹੀਂ, ਇਸ਼ਨਾਨ ਨਹੀਂ ਕਰਦਾ, ਨਾਮ ਦੇ ਤੀਰਥ ਤੇ ਇਸ਼ਨਾਨ ਨਹੀਂ ਕਰਦਾ। ਕੀ ਕਹਿੰਦੇ? ਕਿਆ ਬਗ ਬੱਪੜਾ ਛੱਪੜੀ ਨਹਾਏ, ਕੀਚੜ ਡੁੱਬੈ ਮੈਲ ਨਾ ਜਾਏ। ਬਗਲਾ ਇਸ ਸਰੀਰ ਵਿੱਚ ਜਿਹੜਾ ਸਰੋਵਰ ਹੈ ਉਹਦੀ ਪਹਿਚਾਣ ਨਹੀਂ ਕਰਦਾ, ਉੱਥੋਂ ਤੱਕ ਉਹਦੀ ਉਡਾਰੀ ਨਹੀਂ, ਤੇ ਸਰੀਰ ਦੇ ਵਿੱਚ ਆਉਂਦਿਆਂ ਹੀ ਛੱਪੜੀ ਨਹਾਉਣ ਲੱਗ ਪੈਂਦਾ। ਉਹ ਕਿਹੜੀ ਛੱਪੜੀ ਨਹਾਉਂਦਾ? ਚਿੱਕੜ ਵਿੱਚ ਕਹਿੰਦੇ ਡਿੱਗ ਪੈਂਦਾ। ਕਿਹੜਾ ਚਿੱਕੜ ਹੈ? ਕਦੇ ਦੁਬਿਧਾ ਦੇ ਫੁਰਨੇ, ਕਦੇ ਕਾਮ ਦੇ ਫੁਰਨੇ, ਕਦੇ ਕ੍ਰੋਧ ਦੇ ਫੁਰਨੇ। ਜੇ ਦੂਸਰੇ ਨਾਲ ਵੀ ਬਚਨ ਕਰੂਗਾ ਉਸੇ ਤਰ੍ਹਾਂ ਦਾ ਹੀ ਕਰੂਗਾ। ਆਪਾਂ ਰਾਤ ਵਿਚਾਰ ਕੀਤੀ ਸੀ ਨਾ ਵੀ ਕਿਵੇਂ ਦੇਹੀ ਤੁਸੀਂ ਛੱਡਣੀ ਹੈ, ਕਿਵੇਂ ਸਵੇਰੇ ਦੇਹੀ ਵਿੱਚ ਆਉਂਦਿਆਂ ਸਭ ਤੋਂ ਪਹਿਲਾਂ ਸਿਮਰਨ ਕਰਨਾ ਹੈ, ਕਿਉਂਕਿ ਇਸ ਸਰੀਰ ਦੇ ਵਿੱਚ ਛਪੜੀ ਵੀ ਆ ਤੇ ਅੰਮ੍ਰਿਤ ਸਰੋਵਰ ਵੀ ਆ। ਜਿਨ੍ਹਾਂ ਨੂੰ ਤਰੀਕਾ ਨਹੀਂ ਹੈਗਾ ਸਰੀਰ ਵਿੱਚ ਕਿਵੇਂ ਆਉਣਾ, ਕਿਵੇਂ ਕਰਮ ਕਰਨਾ ਹੈ, ਉਹ ਇਸ ਸਰੀਰ ਦੇ ਵਿੱਚ ਫੁਰਨੇ ਲੈਂਦੇ ਰਹਿੰਦੇ ਆ, ਦੁਬਿਧਾ ਦੇ ਵੀ। ਜੇਕਰ ਉਹ ਵਿਹਲੇ ਵੀ ਬੈਠੇ ਆ ਨਾ ਕਿਤੇ, ਇਹ ਨਾ ਸੋਚੋ ਵੀ ਉਹ ਸ਼ਾਂਤ ਬੈਠੇ ਆ, ਉਦੋਂ ਵੀ ਉਹ ਦੁਬਿਧਾ ਦੇ ਵਿਚਾਰ, ਸੰਸਿਆਂ ਦੇ ਵਿਚਾਰ, ਕਾਮ ਦੇ ਵਿਚਾਰ, ਪਤਾ ਨਹੀਂ ਕੀ ਕੀ ਉਹਨਾਂ ਦੇ ਅੰਦਰ ਚੱਲੀ ਜਾਂਦਾ, ਛਪੜੀ ਦਾ ਇਸ਼ਨਾਨ ਕਰੀ ਜਾਂਦੇ ਆ। ਕੀਚੜ ਡੁੱਬੇ ਮੈਲ ਨਾ ਜਾਏ। ਤੇ ਜਿਹੜਾ ਗੁਰਮੁਖ ਆ, ਜਦੋਂ ਕਰਮ ਕਰਦਾ ਪਿਆ ਉਦੋਂ ਉਹਦਾ ਧਿਆਨ ਸਾਹਮਣੇ ਸੱਚ ਵਿੱਚ ਆ, ਜਾਂ ਨਾਮ 'ਚ ਆ, ਜਾਂ ਗੁਰਮੰਤਰ 'ਚ ਆ। ਤੇ ਜਦੋਂ ਵਿਹਲਾ ਬੈਠਾ ਉਹ ਕਹਿੰਦਾ ਹੁਣ ਕੰਮ ਤਾਂ ਹੈ ਨਹੀਂ, ਥੋੜ੍ਹਾ ਜਿਹਾ ਸਿਮਰਨ ਕੀਤਾ, ਅੰਤਰ ਧਿਆਨ ਹੋਇਆ, ਆ ਜਿਹੜਾ ਇੱਥੇ ਨਿੱਜ ਘਰ ਹੈ, ਇੱਥੇ ਲਿਵ ਜੋੜ ਲਈ, ਉੱਥੋਂ ਅੰਮ੍ਰਿਤ ਆਈ ਜਾਂਦਾ। ਇਹ ਗੁਰਮੁਖ ਹੈ, ਉਹ ਤੀਰਥ ਤੇ ਹੀ ਰਹਿੰਦਾ ਸਾਰਾ ਦਿਨ ਗੁਰਮੁਖ। ਇਸ ਕਰਕੇ ਮਹਾਰਾਜ ਕਹਿੰਦੇ ਵੀ ਸੰਸਾਰ 68 ਤੀਰਥਾਂ ਦੀ ਖੋਜ ਕਰਦਾ ਫਿਰਦਾ, ਜਿਹਨੂੰ ਜੁਗਤ ਆ ਗਈ 68 ਤੀਰਥ ਉਸ ਗੁਰਮੁਖ ਦੇ ਨਾਲ ਸਦਾ ਵਸਦੇ ਆ। 68 ਤੀਰਥ ਤਿਸ ਸੰਗ ਵਸੈ, ਜੋ ਹਰ ਹਿਰਦੇ ਸਦਾ ਵਸਾਏ। 68 ਤੀਰਥ ਗੁਰਮੁਖ ਦੇ ਨਾਲ ਮੌਜੂਦ ਰਹਿੰਦੇ ਨੇ। ਕਿਉਂ? ਕਿਉਂਕਿ ਨਾਮ ਦੇ ਵਿੱਚੋਂ ਹੀ ਤੀਰਥ ਪ੍ਰਗਟ ਹੋਇਆ ਤੇ ਗੁਰਮੁਖ ਨੇ ਉਸ ਅਨਹਦ ਨਾਮ ਨੂੰ ਪ੍ਰਗਟ ਕਰ ਲਿਆ, ਤੇ ਜਦੋਂ ਵੀ ਉਹ ਕਰਮ ਤੋਂ ਵਿਹਲਾ ਹੋਇਆ, ਨਾਮ ਵਿੱਚ ਧਿਆਨ ਦੇ ਲਿਆ, ਸਿਮਰਨ ਕਰੀ ਗਿਆ, ਅੰਮ੍ਰਿਤ ਪੀ ਜਾਂਦਾ। ਸੋ ਇਹ ਗੁਰਮੁਖ ਦੀ ਜ਼ਿੰਦਗੀ ਆ। ਤੇ ਜਿਹੜਾ ਮਨਮੁਖ ਆ, ਮਨਮੁਖ ਅੰਦਰ ਵਿਚਾਰ ਫੁਰਨੇ ਲਈ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜੇ ਵਿਚਾਰਾਂ ਫੁਰਨਿਆਂ ਦੇ ਵਿੱਚ ਸਵਾਸ ਖਤਮ ਕਰੀ ਗਏ, ਗੰਦਗੀ ਮੈਲ ਆਪਾਂ ਚੜਾਈ ਗਏ, ਤੇ ਮੈਲ ਜਦੋਂ ਜਿਹੜੀ ਆ ਚੜ੍ਹਦੀ ਜਾਂਦੀ ਚੜ੍ਹਦੀ ਜਾਂਦੀ ਆ, ਸਰੀਰ ਭਾਰਾ ਹੋ ਜਾਂਦਾ। ਜਦੋਂ Swasan di Gandh ਖੁੱਲੂਗੀ ਤੇ ਮਹਾਰਾਜ ਕਹਿੰਦੇ ਐਸਾ ਤਾਂ ਹੈ ਨਹੀਂ ਵੀ ਕੋਈ ਲੇਖਾ ਨਹੀਂ ਆ। ਕੀ ਕਹਿੰਦੇ ਨੇ? ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ, ਕਿਆ ਤੂੰ ਖਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ। ਉਹ ਦੀਵਾਨ ਦੇ ਵਿੱਚ ਬੁਲਾਉਣਾ ਤੇ ਅਮਲ ਸਿਰਾਨੋ, ਜੋ ਤੂੰ ਅਮਲ ਕੀਤਾ ਹੈ, ਜੋ ਤੂੰ ਵਿਚਾਰ ਫੁਰਨੇ ਲਏ ਆ, ਅਮਲ ਦਾ ਮਤਲਬ ਹੈ ਤੇਰੀ ਅਟਰੈਕਸ਼ਨ ਕਿੱਥੇ ਰਹੀ ਹੈ, ਉਹ ਲੇਖਾ ਤਾਂ ਦੇਣਾ ਪੈਂਦਾ ਵੀ, ਕਿਉਂਕਿ ਸਵਾਸਾਂ ਦਾ ਧਨ ਆਪਣਾ ਆਪ ਦਾ ਨਹੀਂ ਹੈਗਾ, ਇਹ ਆਪਾਂ ਮਾਲਕ ਤੋਂ ਲਿਆ, ਪਰਮੇਸ਼ਰ ਆਪ ਤਾਂ ਦਿੰਦਾ ਹੈ। ਇੱਕ ਦੇ ਦਿੱਤਾ, ਫਿਰ ਦੂਜਾ ਦੇ ਦਿੱਤਾ, ਤੇ ਇਹ ਸਵਾਸ ਜਿਹੜੇ ਉਹਨੇ ਦਿੱਤੇ ਆ ਉਹਨੂੰ ਪੁੱਛ ਜ਼ਰੂਰ ਕਰਦੇ ਆ ਵੀ ਕਿੰਨੇ ਸਵਾਸ ਕਿੱਥੇ ਖਰਚੇ ਆ। ਤੇ ਉਹ ਜਦੋਂ ਗੰਢਾਂ ਖੁੱਲਦੀਆਂ ਸਵਾਸਾਂ ਦੀਆਂ ਤੇ ਨਿੰਦਿਆ ਤੇ ਕੋਈ ਦੁਬਿਧਾ ਤੇ ਕੋਈ ਕਿਤੇ ਕੋਈ ਕਿਤੇ, ਸਾਰੀ ਉਮਰ ਇਸੇ ਤਰ੍ਹਾਂ ਵਿਚਾਰਾਂ ਫਿਕਰਾਂ ਦੇ ਵਿੱਚ ਹੀ ਆ। ਨਾਮ ਦਾ ਸਵਾਸ ਇੱਕ ਵੀ ਨਹੀਂ ਨਿਕਲਿਆ, ਉਸਤਤ ਇੱਕ ਵੀ ਨਹੀਂ ਨਿਕਲੀ, ਨਾ ਆਪ ਜਪਿਆ ਨਾ ਦੂਸਰਿਆਂ ਨੂੰ ਪਰਉਪਕਾਰ ਕਰਕੇ ਜਪਾਇਆ, ਕਿਉਂਕਿ ਗੁਰਸਿੱਖ ਦਾ ਫਰਜ਼ ਹੈ ਪ੍ਰਥਮੈ ਮਨ ਪ੍ਰਬੁੱਧੈ ਆਪਣਾ ਪਾਛੇ ਅਵਰ ਰਜਾਵੈ। ਪਹਿਲੋਂ ਆਪਦੇ ਆਪ ਨੂੰ ਮਨ ਨੂੰ ਇੱਕ ਚਿੱਤ ਕਰਨਾ, ਫਿਰ ਦੂਜਿਆਂ ਨੂੰ ਵੀ ਜਪਾਉਣਾ ਹੈ, ਗੁਰਸਿੱਖ ਦਾ ਫਰਜ਼ ਆ। ਹੁਣ ਉਹਨੇ ਆਪਦੇ ਫਰਜ਼ ਪੂਰੇ ਨਹੀਂ ਕੀਤੇ, ਇਸ ਕਰਕੇ ਉਹ ਕਹਿੰਦੇ ਫਿਰ ਜਿਸ ਤਰ੍ਹਾਂ ਕੋਈ ਵਧੀਆ ਕਲਾਸ ਹੁੰਦੀ ਆ, ਆਪਾਂ ਕਹਿ ਦਿੰਦੇ ਹਾਂ ਜੀ ਇਹਨੂੰ ਕਲਾਸ 'ਚ ਭਰਤੀ ਕਰ ਲਓ, ਤੇ ਜਦੋਂ ਉਹ ਕਲਾਸ ਦੇ ਵਿੱਚ ਟੀਚਰ ਟੈਸਟ ਲੈਂਦਾ ਜਾਂ ਉਹ ਕਲਾਸ ਦੇ ਮੁਤਾਬਕ ਸਿਲੇਬਸ ਕਰਾਉਂਦਾ, ਤੇ ਉਹ ਫਿਰ ਮਾਂ-ਬਾਪ ਨੂੰ ਬੁਲਾ ਕੇ ਕਹਿੰਦਾ ਜੀ ਤੁਹਾਡਾ ਬੱਚਾ ਇਸ ਕਲਾਸ ਦੇ ਕਾਬਲ ਨਹੀਂ ਹੈਗਾ। ਤੇ ਮਾਂ-ਬਾਪ ਪੁੱਛਦਾ ਵੀ ਕਿਉਂ? ਉਹ ਫਿਰ ਦਲੀਲਾਂ ਦਿੰਦੇ ਆ ਵੀ ਅਸੀਂ ਇਹਦਾ ਟੈਸਟ ਵੀ ਲਿਆ ਸੀ, ਇਹਨੂੰ ਹਜੇ ਬੋਲਣ ਦੀ ਨਹੀਂ ਅਕਲ, ਇਹ ਬੱਚਿਆਂ ਨਾਲ ਮਾਰ ਕੁੱਟ ਕਰਦਾ, ਇਹਨੂੰ ਤਮੀਜ਼ ਨਹੀਂ ਆ, ਇਹਨੂੰ ਬੈਠਣਾ ਨਹੀਂ ਆਉਂਦਾ, ਉੱਠਣਾ ਨਹੀਂ ਆਉਂਦਾ। ਇਸ ਕਰਕੇ ਜਦੋਂ ਸਾਡਾ ਲੇਖਾ ਜੋਖਾ ਹੋਇਆ ਤੇ ਧਰਮਰਾਏ ਜਿਹੜਾ ਦੇਵਤਾ ਹੈਗਾ ਉਹਦੀ ਡਿਊਟੀ ਲੱਗੀ, ਉਹ ਫਿਰ ਸਾਡੇ ਮਾਤਾ ਪਿਤਾ ਅਕਾਲ ਪੁਰਖ ਨੂੰ, ਆਤਮ ਰਾਮ ਨੂੰ ਬੇਨਤੀ ਕਰਦਾ ਵੀ ਬੱਚੇ ਜਿਹੜਾ ਹੈਗਾ ਜੀ ਇਹਦਾ ਹਿਸਾਬ ਕਿਤਾਬ ਸਾਰਾ ਕੀਤਾ, ਇਹ ਮਾਨਸ ਜਾਮੇ ਦੇ ਯੋਗ ਨਹੀਂ ਹੈਗਾ। ਜੋ ਮਨੁੱਖੀ ਜਾਮੇ ਦੇ ਲਈ ਘੱਟੋ ਘੱਟ ਗੁਣ ਹੋਣੇ ਚਾਹੀਦੇ ਨੇ, ਕਿਉਂਕਿ ਮਨੁੱਖੀ ਜਾਮੇ ਦੇ ਵਿੱਚ ਸਭ ਤੋਂ ਜ਼ਿਆਦਾ ਸਮਝ ਦਿੱਤੀ ਆ।
ਉਹ ਸਮਝ ਕਿਉਂ ਦਿੱਤੀ ਹੈ ਭਈ ਇਹੀ ਇੱਕ ਜਾਮਾ ਹੈ, ਇਹਦੇ ਵਿੱਚ ਆਪਾਂ ਭਗਤੀ ਕਰਕੇ ਨਾਮ ਦਾ ਨਿਧਾਨ ਪ੍ਰਾਪਤ ਕਰ ਸਕਦੇ ਹਾਂ, ਪਰਮੇਸ਼ਰ ਨਾਲ ਸਿੱਧੀ ਕਰ ਸਕਦੇ ਹਾਂ ਆਪਦੀ, ਤੇ ਜਨਮ ਮਰਨ ਖੰਡਨ ਕਰ ਸਕਦੇ ਹਾਂ। ਇਹ ਸਿਰਾ ਹੈ, ਇੱਕ ਸਿਰੇ ਤੋਂ ਜਿਹੜਾ ਉੱਪਰ ਨਿਕਲ ਗਿਆ, ਮਹਾਰਾਜ ਕਹਿੰਦੇ ਨੇ ਲੱਖ 84 ਜੋਨ ਉਪਾਈ, 84 ਲੱਖ ਜੋਨ ਮਾਲਕ ਨੇ ਪ੍ਰਗਟ ਕੀਤੀ ਹੈ। ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏ। ਉਹ ਆਂਦੇ ਜੀ ਇਹਦਾ ਮਨੁੱਖੀ ਹਿਸਾਬ ਨਾਲ ਤਾਂ ਇਹਦਾ ਇੱਕ ਵੀ ਸਵਾਸ ਨਹੀਂ ਵਧੀਆ ਨਿਕਲਿਆ। ਫਿਰ ਮਹਾਰਾਜ ਕਹਿੰਦੇ ਕਿਵੇਂ ਦੀਆਂ ਹਰਕਤਾਂ ਕਰਦਾ ਰਿਹਾ, ਅਮਲ ਸਰਾਨੋ ਲੇਖਾ ਦੇਣਾ। ਉਹ ਕਹਿੰਦੇ ਇਹਦੀਆਂ ਆਹ ਕਾਮ ਦੇ ਸਵਾਸ ਜ਼ਿਆਦਾ ਨਿਕਲੇ ਆ, ਇਹਦੇ ਕ੍ਰੋਧ ਦੇ ਜ਼ਿਆਦਾ ਨਿਕਲੇ ਆ। ਉਹ ਕਹਿੰਦੇ ਫਿਰ ਜਿਵੇਂ ਦੇ ਜਿੰਨੇ ਜਿਹੇ ਜੀ ਇਹਦੀ ਬਿਰਤੀ ਰਹੀ ਆ, ਜਿਹੇ ਜਿਹੇ ਇਹਦੇ ਸਵਾਸ ਰਹੇ ਆ, ਉਹੇ ਜੀ ਜੂਨ ਦੇ ਦਿਓ ਇਹਨੂੰ। ਫਿਰ ਉਹ ਮਾਨਸ ਜਾਮੇ ਤੋਂ ਇਲਾਵਾ 84 ਲੱਖ ਜੂਨ ਦੇ ਵਿੱਚ ਜਿੱਥੇ ਕੋ ਉਹਦਾ ਸੁਭਾਅ ਫਿੱਟ ਬੈਠਦਾ ਉਹਨੂੰ ਉੱਥੇ ਪਾ ਦਿੰਦੇ ਵੀ ਤੇਰੇ ਵਾਸਤੇ ਆਹ ਕਲਾਸ ਨਹੀਂ ਹੈਗੀ, ਤੂੰ ਇੱਥੇ ਬਣ ਜਾ। ਉਹਨੂੰ ਜਾਨਵਰ ਬਣਾਉਣ, ਪੰਛੀ ਬਣਾਉਣ, ਜਲ ਦੇ ਜੀਵ ਬਣਾਉਣ, ਰਿੱਛ ਬਣਾਉਣ, ਭੂਤ ਬਣਾਉਣ, ਪ੍ਰੇਤ ਬਣਾਉਣ, ਵੇਸਵਾ ਬਣਾਉਣ, ਠੀਕ ਹੈ ਜੀ, ਸੂਰ ਦੀ ਜੂਨ ਵਿੱਚ ਪਾਉਣ, ਪੰਛੀਆਂ ਦੀ ਜੂਨ ਵਿੱਚ ਪਾਉਣ, ਜਿੱਥੇ ਵੀ ਉਹਦੀ ਫਿਟਿੰਗ ਬੈਠਦੀ ਉਹਨੂੰ ਪਾ ਦਿੰਦੇ ਆ। ਤੇ ਉਹ ਕੀ ਆ ਮਹਾਰਾਜ ਫਿਰ ਕੀ ਕਹਿੰਦੇ ਆ, ਚਿਰੰਕਾਲ ਪਾਈ ਦੁਰਲਭ ਦੇਹ, ਇੰਨੇ ਜਨਮਾਂ ਤੋਂ ਬਾਅਦ, ਚਿਰੰਕਾਲ ਬਹੁਤ ਲੰਬੇ ਸਮੇਂ ਤੋਂ ਬਾਅਦ ਤੇਰੇ ਤੇ ਵਿਸ਼ਵਾਸ ਕੀਤਾ ਵੀ ਇਸ ਵਾਰ ਨਿਕਲ ਜਾਏਗਾ ਤੇ ਤੈਨੂੰ ਮਾਨਸ ਜਾਮਾ ਦਿੱਤਾ। ਚਿਰੰਕਾਲ ਪਾਈ ਦੁਰਲਭ ਦੇਹ, ਨਾਮ ਵਿਹੂਣੀ ਹੋਈ ਖੇਹ, ਪਸ਼ੂ ਪ੍ਰੇਤ ਮੁਗਧ ਤੇ ਬੁਰੀ ਤਿਸੇ ਨਾ ਜਾਣੈ ਜਿਹਨੇ ਸਿਰੀ। ਪਰ ਤੇਰਾ ਤਾਂ ਸੁਭਾਅ ਜਿਹੜਾ ਹੈਗਾ ਪਸ਼ੂਆਂ ਤੋਂ, ਪ੍ਰੇਤਾਂ ਤੋਂ ਮੁਗਧ ਜਿਹੜਾ ਹੁੰਦਾ 100 ਪਾਗਲ ਇਕੱਠੇ ਹੋ ਜਾਣ ਇੱਕ ਮੁਗਧ ਬਣਦਾ। ਤੇ ਕਹਿੰਦੇ ਤੈਂ ਤਾਂ ਪੱਥਰਾਂ ਤੋਂ ਵੀ, ਮੁਗਧਾਂ ਤੋਂ ਵੀ ਮਾੜਾ ਨਿਕਲਿਆ। ਇੰਨਾ ਵੱਡਾ ਲਾਹਾ ਦੇ ਦਿੱਤਾ, ਰਿਜ਼ਕ ਦੇ ਦਿੱਤਾ, ਪਰਿਵਾਰ ਦੇ ਦਿੱਤਾ, ਸਵਾਸ ਦੇ ਦਿੱਤੇ, ਸ਼ਾਨੋ ਸ਼ੌਕਤ ਦੇ ਦਿੱਤੀ, ਨਾਮ ਦਾਨ ਇਸ਼ਨਾਨ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਦਿੱਤੀ, ਫਿਰ ਵੀ ਨਹੀਂ ਨਿਕਲਿਆ। ਫਿਰ ਉਹੀ ਆਸਾ ਮਨਸਾ, ਉਹੀ ਪਰਿਵਾਰ, ਉਹੀ ਟੱਬਰ, ਉਹੀ ਕਾਮ ਕ੍ਰੋਧ ਲੋਭ ਹੰਕਾਰ ਦੀਆਂ ਲਹਿਰਾਂ। ਫਿਰ ਕਹਿੰਦੇ ਇਹ ਕੰਮ ਤਾਂ ਪਸ਼ੂ ਪੰਛੀ ਕਰਦੇ ਹੁੰਦੇ ਆ, ਇਹ ਤਾਂ ਜੰਗਲਾਂ ਦੇ ਵਿੱਚ ਰਹਿਣ ਵਾਲੇ ਜਾਨਵਰ ਕਰਦੇ ਆ, ਤੋਰ ਦਿਓ ਉਧਰਲੇ ਪਾਸੇ। ਤੇ ਫਿਰ ਉਹ ਕੀ ਕਹਿੰਦੇ ਆ, ਕਿਉਂ ਸਜ਼ਾ ਮਿਲੀ? ਕਹਿੰਦੇ ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਹੋਰ ਪਾਵੈ, ਮੁਕਤ ਨਾ ਹੋਰ ਥੈ ਖਾਈ, ਪੁੱਛੋ ਬਬੇਖੀਆ ਜਾਏ। ਉੱਥੇ ਫਿਰ ਮਹਾਰਾਜ ਕਹਿੰਦੇ ਇਹ ਗੁਰੂ ਤੋਂ ਬੇਮੁਖ ਹੋਇਆ ਰਿਹਾ, ਗੁਰੂ ਤੇ ਸਤਿਗੁਰ ਦੀ ਇਹਨੇ ਖੋਜ ਨਹੀਂ ਕੀਤੀ। ਤੇ ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਗਿਆ, ਸ਼ਬਦ ਦੀ ਸ਼ਰਨ ਵਿੱਚ ਨਹੀਂ ਗਿਆ, ਸਤਿਗੁਰ ਦੀ ਸ਼ਰਨ ਵਿੱਚ ਗਿਆ, ਤੇ ਕਹਿੰਦੇ ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ, ਪਾਵੇ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕਿਆ ਜਾਏ। ਫਿਰ ਕੀ ਕਹਿੰਦੇ ਨੇ, ਕਿੱਥੇ ਭੇਜਿਆ? ਅਨੇਕ ਜੂਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਅਨੇਕ ਜੂਨਾਂ ਦੇ ਵਿੱਚ ਕਹਿੰਦੇ ਭਰਮਦਾ ਫਿਰਦਾ ਹੈ। ਕਿਉਂ? ਗੁਰੂ ਦਾ ਸੰਗ ਨਹੀਂ ਕੀਤਾ, ਕੇਵਲ ਕਰਮਾਂ ਦਾ ਸੰਗ ਕਰਦਾ ਰਿਹਾ। ਕਦੇ ਮਾੜੇ ਕਰਮਾਂ ਦਾ ਸੰਗ ਕਰ ਲਿਆ, ਕਦੇ ਚੰਗਿਆਂ ਦਾ ਕਰ ਲਿਆ, ਹਉਮੈ ਜੀ ਇੱਕ ਬਰਕਰਾਰ ਰੱਖੀ।
ਫਿਰ ਅਨੇਕਾਂ ਜੂਨਾਂ ਦੇ ਵਿੱਚ ਭਰਮਦਾ ਫਿਰਿਆ ਤੇ ਗੁਰੂ ਦਾ ਸੰਗ ਕਰ ਲੈਂਦਾ ਤੇ ਚੰਗਾ ਰਹਿੰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਇੱਥੇ ਹੀ ਇੱਕ ਸਾਡੇ ਵਿੱਚ ਹੰਕਾਰ ਜਿਹਾ ਹੈਗਾ ਹੈ। ਇੱਕ ਅਸੀਂ ਬਹੁਤ ਜ਼ਿਆਦਾ ਫੁੱਲ ਕੇ ਜੇ ਰਹਿੰਦੇ ਆ, ਕਾਹੇ ਭਾਈ ਕਾਹੇ ਭਾਈ ਫਿਰਤਾ ਫੂਲਿਆ ਫੂਲਿਆ। ਮਹਾਰਾਜ ਕਹਿੰਦੇ ਇੱਥੇ ਹੀ ਅਸੀਂ ਫੁੱਲੇ ਫੁੱਲੇ ਜੇ ਫਿਰਦੇ ਆ ਵੀ ਸਾਡੇ ਵਰਗਾ ਇਨਸਾਨ ਨਹੀਂ ਹੈਗਾ, ਸਾਡੇ ਵਰਗੀ ਇੰਟੈਲੀਜੈਂਸੀ ਨਹੀਂ ਹੈਗੀ, ਸਾਡੇ ਵਰਗੀ ਕੋਈ ਤਰਕੀਬ ਨਹੀਂ ਸੁਝਾ ਸਕਦਾ, ਸਾਡੇ ਵਰਗੀ ਕੋਈ CID ਨਹੀਂ ਦੇ ਸਕਦਾ, ਸਾਡੇ ਵਰਗਾ ਕੋਈ ਇੱਥੇ ਜ਼ਿਮੀਂਦਾਰ ਨਹੀਂ ਹੈਗਾ, ਸਾਡੇ ਵਰਗਾ ਕੋਈ ਵੱਡਾ ਪੜ੍ਹਿਆ ਲਿਖਿਆ ਨਹੀਂ ਹੈਗਾ। ਮਹਾਰਾਜ ਕਹਿੰਦੇ ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ। ਇਹ ਤਾਂ ਇੱਕ ਗੁਣ ਦਿੱਤੇ ਹੋਏ ਆ ਤੁਹਾਨੂੰ ਸੰਸਾਰ ਦੇ ਵਿੱਚ ਨਿਕਲਣ ਦੇ ਲਈ, ਇੱਕ ਆਧਾਰ ਦੇਣਾ ਪੈਂਦਾ, ਉਹਦੇ ਵਿੱਚ ਸਾਨੂੰ ਕੋਈ ਨਾ ਕੋਈ ਕਿੱਤਾ ਦੇ ਦਿੱਤਾ, ਥੋੜ੍ਹਾ ਜਿਹਾ ਪਰਿਵਾਰ ਦੇ ਦਿੱਤਾ, ਥੋੜ੍ਹਾ ਜਿਹਾ ਰਿਜ਼ਕ ਦੇ ਦਿੱਤਾ, ਜ਼ਮੀਨ ਜਾਇਦਾਦ ਦੇ ਦਿੱਤੀ ਹੈ, ਰੋਟੀ ਪਾਣੀ ਦੇ ਦਿੱਤਾ, ਵੀ ਨਿਕਲਣਾ ਸੌਖਾ ਹੋ ਜਾਊਗਾ। ਦੇਣਾ ਤਾਂ ਪਰਮੇਸ਼ਰ ਨੇ ਹੈ। ਤੇ ਤੇਰੇ ਉੱਤੇ ਤਰਸ ਕਰਕੇ ਜਿੰਨਾ ਵਧੀਆ ਜੈਨੂਅਨ ਤੋਂ ਜੈਨੂਅਨ ਤੈਨੂੰ ਦਿੱਤਾ ਜਾ ਸਕਦਾ ਸੀਗਾ ਦੇਤਾ। ਪਰ ਉਹ ਜਿਹੜਾ ਦਿੱਤੇ ਹੋਏ ਦੇ ਵਿੱਚ ਧਿਆਨ ਕਰ ਲਿਆ, ਦਿੱਤੇ ਹੋਏ ਦੇ ਵਿੱਚ ਧਿਆਨ ਕਰ ਲਿਆ, ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਉਲਝ ਗਿਆ। ਫਿਰ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਪਸ਼ੂ ਪ੍ਰੇਤ ਮੁਗਧ ਤੇ ਬੁਰੀ ਤਿਸੇ ਨਾ ਜਾਣੈ ਜਿਹਨੇ ਸਿਰੀ। ਉਹ ਫਿਰ ਬੁੱਝਿਆ ਹੀ ਨਹੀਂਗਾ ਵੀ ਜਿਹਨੇ ਬਣਾਇਆ ਉਹਨੂੰ ਬੁੱਝਿਆ ਨਹੀਂਗਾ। ਇੱਥੇ ਸੰਸਾਰ ਦੀਆਂ CID ਕਰਦਾ ਰਹਿ ਗਿਆ ਵੀ ਉਹ ਕੀ ਕਹਿੰਦਾ, ਦੂਜਾ ਕੀ ਕਹਿੰਦਾ, ਤੀਜਾ ਕੀ ਕਹਿੰਦਾ, ਇੱਥੇ ਹੀ ਰਹਿ ਗਿਆ ਮਨ। ਇਸ ਕਰਕੇ ਸੱਚੇ ਪਾਤਸ਼ਾਹ ਫਿਰ ਸਾਨੂੰ ਕਹਿੰਦੇ ਆ ਵੀ ਦੇਖੋ, ਨਾਮ ਦਾ ਰਸਤਾ ਅਪਣਾ ਲਓ।